ਅੱਜ ਅੰਤਰਰਾਸ਼ਟਰੀ ਯੋਗਾ ਦਿਵਸ ਪੂਰੇ ਵਿਸ਼ਵ ਭਰ ਵਿੱਚ ਮਨਾਇਆ ਗਿਆ। ਪੰਜਾਬ ਸੂਬੇ ਦੀ ਗੱਲ ਕਰੀਏ ਤਾਂ ਪੰਜਾਬ ਸੂਬੇ ਦੇ ਵਿਚਾਲੇ ਵੱਖ-ਵੱਖ ਸਮਾਜਿਕ ਸੰਸਥਾਵਾਂ ਅਤੇ ਯੋਗਾ ਕਰਵਾਉਣ ਵਾਲੀਆਂ ਸੰਸਥਾਵਾਂ ਵੱਲੋਂ ਖੁੱਲ੍ਹੇ ਵਿਚਾਲੇ ਪਾਰਕਾਂ ਵਿੱਚ, ਸਟੇਡੀਅਮ ਦੇ ਵਿਚਾਲੇ ਯੋਗ ਆਸਨ ਕਰਵਾਏ ਗਏ। ਇਸੇ ਤਰ੍ਹਾਂ ਅੱਜ ਸਾਹਨੇਵਾਲ ਡ੍ਰੀਮ ਪਾਰਕ ਵਿੱਚ ਭਾਰਤੀ ਯੋਗ ਸੰਸਥਾ ਵੱਲੋਂ ਅੰਤਰਰਾਸ਼ਟਰੀ ਯੋਗ ਦਿਵਸ ਮੌਕੇ ਤੇ ਯੋਗ ਆਸਨ ਕਰਵਾਏ ਗਏ। ਇਸ ਮੌਕੇ ਤੇ ਦੱਸਿਆ ਕਿ ਸੰਯੁਕਤ ਰਾਸ਼ਟਰ ਮਹਾਸਭਾ ਦੀ 2014 ਵਿੱਚ ਸਥਾਪਨਾ ਤੋਂ ਬਾਅਦ ਯੋਗਾ ਇੱਕ ਸਰੀਰਕ, ਮਾਨਸਿਕ ਅਤੇ ਅਧਿਆਤਮਕ ਅਭਿਆਸ ਹੈ, ਜੋ ਭਾਰਤ ਵਿੱਚ ਸ਼ੁਰੂ ਹੋਇਆ ਸੀ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ ਸੰਯੁਕਤ ਰਾਸ਼ਟਰ ਭਾਸ਼ਣ ਵਿੱਚ 21 ਜੂਨ ਦੀ ਤਰੀਕ ਦਾ ਸੁਝਾਅ ਦਿੱਤਾ, ਕਿਉਂਕਿ ਇਹ ਉੱਤਰੀ ਹੈਮੀਸਫੀਅਰ ਵਿੱਚ ਸਾਲ ਦਾ ਸਭ ਤੋਂ ਲੰਬਾ ਦਿਨ ਹੈ ਅਤੇ ਵਿਸ਼ਵ ਦੇ ਕਈ ਹਿੱਸਿਆਂ ਵਿੱਚ ਇਸ ਦੀ ਵਿਸ਼ੇਸ਼ ਮਹੱਤਤਾ ਹੈ। ਅੱਜ ਇਸ ਯੋਗ ਦਿਵਸ ਮੌਕੇ ਤੇ ਸ਼ਹਿਰ ਵਾਸੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਆਓ ਵੇਖਦੇ ਹਾਂ ਸਾਡੀ ਇੱਕ ਰਿਪੋਰਟ।
ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾ ਰਿਹਾ ਹੈ। ਇਸ ਬਾਰੇ ਅੱਜ ਸਾਹਨੇਵਾਲ ਦੇ ਵਿੱਚ ਵੀ ਵੈਸੇ ਤਾਂ ਹਰ ਰੋਜ਼ ਮਨਾਇਆ ਜਾਂਦਾ ਵਾ, ਕੀਤਾ ਜਾਂਦਾ। ਅੱਜ ਦੇ ਸਮੇਂ 'ਚ ਕੀ ਦੇਖਦੇ ਹੋ?
ਪੂਰੇ ਵਿਸ਼ਵ ਨੂੰ 10ਵੇਂ ਜਾਂ ਅੰਤਰਰਾਸ਼ਟਰੀ ਯੋਗ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ, ਬਹੁਤ-ਬਹੁਤ ਸ਼ੁਭਕਾਮਨਾਵਾਂ। ਇਸ ਮੌਕੇ ਦੇ ਉੱਤੇ ਅਸੀਂ ਇਹ ਕੋਸ਼ਿਸ਼ ਭਾਰਤੀ ਯੋਗ ਸੰਸਥਾਨ ਵੱਲੋਂ ਇਹ ਕਰ ਰਹੇ ਹਾਂ ਕਿ ਲੋਕ ਜਾਗਰੂਕ ਹੋਣ। ਸਾਡਾ ਜਿਹੜਾ ਭਾਰਤੀ ਯੋਗ ਸੰਸਥਾਨ ਦਾ ਮਿਸ਼ਨ ਵੀ ਕੀ ਹੈ? ਜੀਓ ਅਤੇ ਜੀਵਨ ਦਿਓ, ਖੁਦ ਕਰੋ ਯੋਗ, ਰਹੋ ਨਿਰੋਗ। ਮੇਰੀ ਆਪਣੀ ਇਹ, ਮੈਂ ਕਈ ਵਾਰੀ ਪਹਿਲਾਂ ਵੀ ਕਹਿ ਚੁੱਕਿਆ ਕਿ ਯੋਗ ਕਰਨ ਨਾਲ ਮੇਰੀਆਂ ਦਵਾਈਆਂ ਦੀ ਜਿਹੜੀ ਆ ਬੰਦ ਹੋਈਆਂ ਹੋਈਆਂ ਨੇ, ਛੁਟਕਾਰਾ ਹੋਇਆ ਦਵਾਈਆਂ ਤੋਂ। ਦਵਾਈਆਂ ਖਾਣ ਨਾਲ ਇਕੱਲਾ ਇਹ ਨਹੀਂ ਹੈ ਕਿ ਇੱਕ ਰੋਗ ਹਟਦਾ ਹੈ, ਇੱਕ ਰੋਗ ਹਟਦਾ ਤਾਂ ਚਾਰ ਰੋਗ ਹੋਰ ਐਡ ਹੁੰਦੇ ਨੇ। ਤਾਂ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਆਪਣੇ ਆਪ ਨੂੰ ਤੰਦਰੁਸਤ ਰੱਖੋ, ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖੋ, ਆਪਣੇ ਸ਼ਹਿਰ ਨੂੰ ਤੰਦਰੁਸਤ ਰੱਖੋ। ਤੇ ਹੁਣ ਤਾਂ ਜਿਹੜਾ ਇਹ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾ ਰਿਹਾ, ਇਸ ਬਹਾਨੇ ਸਿਰ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਬਹੁਤ ਵਧੀਆ ਉਪਰਾਲਾ ਕੀਤਾ ਆ ਚੰਚਲ ਜੀ ਨੇ, ਰਣਜੀਤ ਸਿੰਘ ਜੀ ਨੇ, ਰਾਜੀਵ ਪਾਠਕ ਜੀ ਨੇ, ਜਸਪਾਲ ਜੀ ਨੇ, ਸਾਰੀ ਟੀਮ ਨੇ। ਭਾਰਤੀ ਯੋਗ ਸੰਸਥਾਨ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਇਹਦੀ ਬਹੁਤ ਹੀ ਸਰਾਹਨਾ ਕੀਤੀ ਜਾ ਰਹੀ ਹੈ।
ਜੀ। ਤੇ ਜਿੱਥੇ ਤੁਹਾਡੇ ਵੱਲੋਂ ਬਹੁਤ ਕਾਫੀ ਮੈਰਾਥਨ ਦੇ ਵਿੱਚ ਵੀ ਉਪਰਾਲਾ ਕੀਤਾ ਗਿਆ ਸੀਗਾ, ਕੰਮ ਕਾਫੀ ਦੌੜ ਵਗੈਰਾ ਵੀ ਆਈ, ਇਸ ਬਾਰੇ ਵੀ ਕਿਸ ਤਰ੍ਹਾਂ ਆਉਣ ਵਾਲੇ ਸਮੇਂ 'ਚ ਰਹੇ?
ਅੱਗੇ ਆਉਣ ਵਾਲੇ ਸਮੇਂ ਵਿੱਚ ਨੈਕਸਟ ਈਅਰ ਵੀ ਅਸੀਂ ਇਹੀ ਕੋਸ਼ਿਸ਼ ਕਰਾਂਗੇ ਕਿ ਮੈਰਾਥਨ ਉਸ ਤੋਂ ਵਧੀਆ ਤਰੀਕੇ ਨਾਲ ਹੋਰ ਕਰਵਾਈ ਜਾਵੇ। ਇਹੀ ਮਕਸਦ ਹੈ ਵੀ ਆਪਾਂ ਜੇ ਅਗਰ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੀ ਕਮਾਈ ਵੱਧ ਹੋਵੇ ਤਾਂ ਉਹਦੇ ਵਾਸਤੇ ਸਿਹਤ ਜ਼ਰੂਰੀ ਹੈ। ਜੇ ਸਿਹਤ ਹੈ ਤਾਂ ਆਪਣੇ ਆਪ ਹੀ ਹੈਲਥ ਹੀ ਵੈਲਥ।
ਹਾਂਜੀ ਸਰ, ਜਿਸ ਤਰ੍ਹਾਂ ਅੱਜ ਤੁਹਾਡੇ ਵੱਲੋਂ ਹਰ ਰੋਜ਼ ਡ੍ਰੀਮ ਪਾਰਕ ਦੇ ਵਿੱਚ ਮਤਲਬ ਇੱਥੇ ਜਿਹੜਾ ਕਿ ਯੋਗਾ ਸ਼ੁਰੂ ਕਰਵਾਇਆ ਜਾ ਰਿਹਾ, ਤਾਂ ਅੱਜ ਵੀ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾ ਰਿਹਾ, ਤਾਂ ਇਸ ਪ੍ਰਤੀ ਕਿਸ ਤਰ੍ਹਾਂ ਦਾ ਰਹੇਗਾ?
ਪਹਿਲਾਂ ਤੇ ਸਾਰੇ ਦੇਸ਼ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਮੇਰੇ ਵੱਲੋਂ ਇਸ ਇੰਟਰਨੈਸ਼ਨਲ ਯੋਗ ਦਿਵਸ ਦੀ ਬਹੁਤ-ਬਹੁਤ ਵਧਾਈ।
ਅੱਜ ਪੂਰੀ ਦੁਨੀਆ ਦੇ ਵਿੱਚ ਇਸ ਨੂੰ ਪੂਰੇ ਹਰਸ਼ੋ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ। ਸਿਰਫ ਕੀ ਹੈਗਾ ਵੀ ਲੋਕਾਂ ਨੂੰ ਆਪਣੀ ਸਿਹਤ ਪ੍ਰਤੀ ਅਵੇਅਰ ਕੀਤਾ ਜਾ ਰਿਹਾ ਕਿ ਆਪਾਂ ਆਪਣੇ ਸਰੀਰ ਵਾਸਤੇ ਕੁਝ ਟਾਈਮ ਕੱਢ ਕੇ ਇਹਨੂੰ ਆਪਾਂ ਤੰਦਰੁਸਤ ਕਰ ਸਕਦੇ ਹਾਂ। ਭਾਰਤੀ ਯੋਗ ਸੰਸਥਾਨ ਦਾ ਬਹੁਤ ਹੀ ਵਧੀਆ ਉਪਰਾਲਾ ਹੈਗਾ। 4200 ਤੋਂ ਪਲੱਸ ਕੇਂਦਰ ਜਿਹੜੇ ਹੈਗੇ ਥਰੂ ਆਊਟ ਇੰਡੀਆ ਚੱਲ ਰਹੇ ਆ। ਅੱਜ ਸਾਡੇ ਹਰ ਇੱਕ ਜਗ੍ਹਾ ਹੀ ਇੱਦਾਂ ਛੋਟੇ ਛੋਟੇ ਸਮੂਹਾਂ ਦੇ ਵਿੱਚ, ਕੇਂਦਰਾਂ ਦੇ ਵਿੱਚ ਯੋਗ ਦੀਆਂ ਕਿਰਿਆਵਾਂ ਨੂੰ ਕਰਵਾ ਕੇ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਆਪਾਂ ਆਪਣੇ ਸਰੀਰ ਨੂੰ ਤੰਦਰੁਸਤ ਰੱਖੀਏ। ਮੇਰੀ ਸ਼ਹਿਰ ਵਾਸੀਆਂ ਨੂੰ ਇਹੋ ਹੀ ਹੱਥ ਜੋੜ ਕੇ ਅਪੀਲ ਹੈਗੀ ਆ ਕਿ ਸਾਡੇ ਸਾਹਨੇਵਾਲ ਦੇ ਵਿੱਚ 4 ਤੋਂ ਪਲੱਸ ਕੇਂਦਰ ਚੱਲਦੇ ਆ, ਜਿਹੜੇ ਨਿਸ਼ੁਲਕ ਹੈ, ਬਿਲਕੁਲ ਫ੍ਰੀ ਹੈ। ਸਾਡੀ ਪੂਰੀ ਸ਼ਿਕਸ਼ਿਤ ਟੀਮ ਜਿਹੜੀ ਹੈਗੀ ਆ, ਉਹ ਇਹਨਾਂ ਕੇਂਦਰਾਂ ਨੂੰ ਹੈਂਡਲ ਕਰਦੀ ਆ, ਦੇਖਦੀ ਆ ਤੇ ਵੱਧ ਤੋਂ ਵੱਧ ਲੋਕੀ ਸਵੇਰੇ ਆਪਣਾ ਟਾਈਮ ਕੱਢ ਕੇ ਆਉਣ ਤੇ ਆਪਣੇ ਸਰੀਰ ਨੂੰ ਤੰਦਰੁਸਤ।
ਪਿਛਲੇ ਕਿੰਨੇ ਸਮੇਂ ਤੋਂ ਜਿਹੜਾ ਮਤਲਬ ਯੋਗਾ ਆਸਣ ਇੱਥੇ ਕਰਵਾਏ ਜਾਂਦੇ?
ਪਿਛਲੇ ਲਮਸਮ ਸਰ 2.5 ਸਾਲ ਦੇ ਨੇੜੇ ਤੇੜੇ ਹੋ ਗਏ। ਬਿਲਕੁਲ ਫ੍ਰੀ ਹੈਗਾ, ਨਿਸ਼ੁਲਕ ਹੈ, ਟਾਈਮ ਸਾਡਾ ਬਿਲਕੁਲ ਐਕੂਰੇਟ ਹੈਗਾ, ਬਹੁਤ ਵਧੀਆ।
ਕਿੰਨੇ ਕੁ ਲੋਕ ਇੱਥੇ ਮਤਲਬ ਮੋਟੀਵੇਟ ਹੁੰਦੇ, ਕਿੰਨੇ ਕੁ ਲੋਕ ਪਹੁੰਚਦੇ ਨੇ?
ਮਤਲਬ 40 ਪਲੱਸ, ਪਹਿਲਾਂ ਤੋਂ ਸਟਾਰਟਿੰਗ ਦੇ ਵਿੱਚ 150 ਪਲੱਸ ਲੋਕ ਵੀ ਹੈਗੇ। ਹੁਣ ਕੇਂਦਰ ਡਿਵਾਈਡ ਹੋਣ ਕਰਕੇ ਰੇਸ਼ੋ ਸੇਮ ਹੀ ਹੈ, ਰੇਸ਼ੋ ਨਹੀਂ ਘਟੀ ਹੈਗੀ। ਸਿਰਫ ਕੀ ਹੈਗਾ, ਲੋਕਾਂ ਨੂੰ ਜਿੱਥੇ ਨੇੜੇ ਨੇੜੇ ਹੁੰਦਾ ਹੈ, ਨੇੜੇ ਜਗ੍ਹਾ ਮਿਲਦੀ ਹੈ, ਉੱਥੇ ਜਾ ਕੇ ਲੋਕੀ ਕਰਦੇ ਆ। ਬਹੁਤ ਹੀ ਵਧੀਆ ਉਪਰਾਲਾ ਹੈਗਾ, ਲੋਕਾਂ ਦੀ ਸਿਹਤ ਵੀ ਬਿਲਕੁਲ ਸੈੱਟ ਹੈ ਜੀ।
ਜ਼ਿਆਦਾਤਰ ਕਿਹੜੇ ਕਿਹੜੇ ਯੋਗਾ ਆਸਣ ਨੂੰ ਮਤਲਬ ਪਹਿਲ ਦਿੱਤੀ ਜਾਂਦੀ ਹੈ?
ਹਾਂਜੀ।
ਕਿਸ ਤਰ੍ਹਾਂ ਦੇ ਯੋਗਾ ਆਸਣ ਨੂੰ ਜਿਹੜਾ ਪਹਿਲ ਦਿੱਤੀ ਜਾਂਦੀ ਹੈ?
ਪਹਿਲ ਦੇਖੋ ਜੀ, ਆਪਣੇ ਪਹਿਲਾਂ ਤੇ ਆਪਾਂ ਸਰੀਰਕ ਕਿਰਿਆਵਾਂ ਨੂੰ ਕਰਾਉਂਦੇ ਆ, ਜਿਨ੍ਹਾਂ ਦੇ ਨਾਲ ਕਿ ਆਪਣੀ ਜਿਹੜੀ ਬਾਡੀ ਹੈਗੀ ਉਹ ਫਲੈਕਸੀਬਲ ਹੋ ਜੇ। ਇਨਸਾਨ ਦਾ ਸਰੀਰ ਬਿਮਾਰੀਆਂ ਗ੍ਰਸਤ ਕਦੋਂ ਹੁੰਦਾ ਹੈ? ਜਦੋਂ ਉਹਦੀ ਬਾਡੀ ਜਿਹੜੀ ਹੈਗੀ ਉਹ ਰੁਕਣਾ ਸਟਾਰਟ ਹੋ ਜਾਂਦੀ ਹੈ, ਸਰੀਰ ਅਕੜਨਾ ਸਟਾਰਟ ਹੋ ਜਾਂਦਾ। ਉਹਨਾਂ ਦੇ ਮੱਦੇਨਜ਼ਰ ਅਸੀਂ ਜਿਹੜੀਆਂ ਹੈਗੀਆਂ ਯੋਗ ਦੀਆਂ ਕਿਰਿਆਵਾਂ ਕਰਵਾਉਂਦੇ ਆ ਤੇ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਅਸੀਂ ਪ੍ਰਾਣਾਯਾਮ ਨੂੰ ਵੀ ਪ੍ਰੈਫਰੈਂਸ ਦਿੰਦੇ ਹਾਂ।
ਹਾਂਜੀ ਸਰ, ਅੱਜ ਪੂਰੇ ਵਿਸ਼ਵ ਭਰ ਵਿੱਚ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾ ਰਿਹਾ ਹੈ। ਤੁਸੀਂ ਵੀ ਕਾਫੀ ਲੰਬੇ ਸਮੇਂ ਤੋਂ ਇੱਥੇ ਪਹੁੰਚਦੇ ਹੋ, ਤਾਂ ਕਿਸ ਤਰ੍ਹਾਂ ਦੇ ਦੱਸਦੇ ਨੇ?
ਸਭ ਤੋਂ ਪਹਿਲਾਂ ਮੈਂ ਅੱਜ ਇੰਟਰਨੈਸ਼ਨਲ ਯੋਗ ਦਿਵਸ ਦੇ ਉੱਤੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਇਹ ਬਹੁਤ ਅੱਛਾ ਉਪਰਾਲਾ ਸਿਹਤ ਨੂੰ ਠੀਕ ਰੱਖਣ ਦੇ ਲਈ ਸਾਡੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਜੀ ਨੇ, ਮੈਂ ਦੇਖ ਰਿਹਾ ਪਿਛਲੇ 10 ਸਾਲ ਤੋਂ ਜੋ ਯੋਗਾ ਨੂੰ ਡਿਵੈਲਪ ਕਰਨ ਦੇ ਲਈ ਸਾਰੇ ਹਿੰਦੁਸਤਾਨ ਦੇ ਵਿੱਚ ਉਪਰਾਲਾ ਕੀਤਾ। ਜਿਵੇਂ ਕਿ ਉਹ ਖੁਦ ਵੀ ਯੋਗਾ ਕਰਦੇ ਨੇ। ਅੱਜ J&K ਵਿੱਚ ਤੁਸੀਂ ਸਵੇਰ ਵੇਲੇ ਦੇਖਿਆ ਹੋਣਾ ਚੈਨਲਾਂ ਉੱਤੇ, ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ J&K ਵਿੱਚ ਸਵੇਰ ਵੇਲੇ ਯੋਗਾ ਕਰ ਰਹੇ ਸੀ। ਉਸੇ ਤਰ੍ਹਾਂ ਅਸੀਂ ਭਾਰਤੀ ਯੋਗ ਸੰਸਥਾ ਪੰਜਾਬ, ਜਿਹੜੇ ਸਾਡੇ ਲੁਧਿਆਣੇ ਦੇ ਜ਼ਿਲ੍ਹੇ ਦੇ ਇੰਚਾਰਜ ਨੇ ਜਗਦੀਪ ਸ਼ਰਮਾ ਜੀ, ਉਹਨਾਂ ਨੇ 2.5 ਸਾਲ ਹੋ ਗਏ ਇਸ ਸਾਡੇ ਗ੍ਰੀਨ ਡ੍ਰੀਮ ਪਾਰਕ ਦੇ ਵਿੱਚ ਸਾਡੀ ਯੋਗੇ ਦੀ ਕਲਾਸ ਸਟਾਰਟ ਕਰਾਈ ਆ। ਅਸੀਂ ਉਸੇ ਦਿਨ ਤੋਂ ਇਹ ਯੋਗੇ ਦੀ ਕਲਾਸ ਰੈਗੂਲਰ ਚਲਾ ਰਹੇ ਹਾਂ, ਜਿਹਦੀ ਕਿਸੇ ਵੀ ਜੋ ਸਾਡੇ ਇੱਥੇ ਹਿੱਸਾ ਲੈਂਦਾ, ਉਹ ਤੋਂ ਕੋਈ ਫੀਸ ਨਹੀਂ ਲਈ ਜਾਂਦੀ। ਅਗਰ ਕੋਈ ਜੋ ਸ਼ੀਟ ਆ ਪਲਾਸਟਿਕ ਦੀ, ਕਿਉਂਕਿ ਬਾਡੀ ਵਿੱਚੋਂ ਜੋ ਕਿਰਨਾਂ ਨਿਕਲ ਕੇ ਧਰਤੀ 'ਚ ਅਰਥ ਹੁੰਦੀਆਂ ਨੇ, ਉਹਦੇ ਲਈ ਅਸੀਂ ਉਹਨੂੰ ਫ੍ਰੀ ਵੀ ਦਿੰਦੇ ਹਾਂ। ਅਸੀਂ ਕਹਿੰਦੇ ਹਾਂ ਆਪੋ ਆਪਣੀ ਸਿਹਤ ਨੂੰ ਠੀਕ ਰੱਖੋ, ਜੀਓ ਤੇ ਜੀਣੇ ਜਿਵੇਂ ਜੀਵਨ ਦਵੋ। ਸਾਡਾ ਇਹ ਮਿਸ਼ਨ ਆ। ਇਸੇ ਸ਼ੁਭ ਕਾਮਨਾ ਦੇ ਨਾਲ ਮੈਂ ਸਾਰੇ ਆਪਣੇ ਸਾਹਨੇਵਾਲ ਨਗਰ ਦੇ ਵਸਨੀਕਾਂ ਨੂੰ, ਜਿਨ੍ਹਾਂ ਨੇ ਅੱਜ ਹਿੱਸਾ ਲਿਆ ਇਸ ਯੋਗਾ ਦਿਵਸ ਦੇ ਉੱਤੇ ਸਾਡੇ ਨਾਲ, ਸਭ ਨੂੰ ਲੱਖ ਲੱਖ ਵਧਾਈਆਂ ਦਿੰਦਾ। ਧੰਨਵਾਦ।